ਜ਼ਿਆਦਾ ਹੈ ਸਭੀ ਬਹੁਤ ਇੰਪੋਰਟੈਂਟ ਜੀਤੀ ਹੈ ਜਿਹਨੂੰ ਜਲਦੀ ਨਿਕਲਣਾ ਪਵੇਗਾ ਪਰ ਆਈ ਰੇਲਿੰਗਸ ਦਾ ਸੁਸਾਇਟੀ ਵੀ ਇਹ ਹਨ ਚੰਗਾ ਪਾਲਾ ਦਿੱਤਾ ਹੈ ਨਸ਼ਾ ਦੇ ਅਗੇਂਸਟ ਸੇਲੀਬ੍ਰਿਟ ਅਵੇਅਰਨੈਸ ਕੈਂਪਾਈਨ ਹੈ ਔਰ ਇਹਨਾਂ ਨੂੰ ਬਹੁਤ ਬਹੁਤ ਸਾਹਰ ਪਰਦਾ ਹੈ ਕਿ ਥੋੜਾ ਥੋੜਾ ਐਫਰਟ ਸਾਰੇ ਕਰਾਂਗੇ ਕਿ ਸਾਡੀ ਸੁਸਾਇਟੀ ਲਈ ਅਸੀਂ ਕੁਝ ਪੋਜ਼ਿਟਿਵ ਕੰਟਰੀਬਿਊਟ ਕਰ ਸਕਦੇ ਹਾਂ ਤੇ ਇਹਦੇ ਵਿੱਚ ਬਹੁਤ ਵੱਡਾ ਹਿੱਸਾ ਲੇਡੀਆਂ ਦਾ ਹੈ ਬੱਚੀਆਂ ਦਾ ਹੈ ਤੁਸੀਂ ਆਪਣੇ ਘਰ ਦੇ ਵਿੱਚ ਜਿੰਨੀ ਅੱਛੀ ਪੋਜ਼ਿਟਿਵ ਕੌਂਟ੍ਰਿਬਿਊਸ਼ਨ ਆਪਣੇ ਆੜੇ-ਧਾੜੇ ਆਪਣੇ ਪਰਮਾਨ ਨੂੰ ਸਾਹਮਣੇ ਵਿੱਚ ਕਰ ਸਕਦੇ ਹੋ ਉਹਨੇ ਕੌਂਟ੍ਰਿਬਿਊਸ਼ਨ ਹੈ ਜੋ ਮੇਂ ਸਰਬੰਤਾਂ ਤੋਂ ਸਾਡੀ ਮਦਦ ਤਾਂ ਵੱਖਰੀ ਹੈ ਸੋ ਮੈਨੂੰ ਅੱਛਾ ਲੱਗ ਰਿਹਾ ਕਿ ਇਹ ਬੱਚਿਆਂ ਦੇ ਉੱਪਰ ਵੀ ਕਾਫੀ ਉਹਨਾਂ ਨੂੰ ਸਿੱਖਲਾਈ ਦੇ ਕੇ ਇੱਕ ਸੋਸਾਇਟੀ ਨੂੰ ਅੱਛੀ ਸੇਧ ਦੇ ਰਹੀ ਹੈ ਚੰਗੇ ਅਸੀਂ ਇੰਡੀਪੈਂਡੈਂਟ ਔਮਨ ਦੇਣ ਦਾ ਇਸ ਸੋਸਾਇਟੀ ਕੋਲ ਵਿੱਚ ਤੇ ਮੇਰਾ ਸੁਨੇਹਾ ਸਭ ਨੂੰ ਇਹ ਹੀ ਹੈ ਕਿ ਐਸੀ ਕੋਈ ਛੋਟੀ ਤੋਂ ਛੋਟੀ ਤੇ ਜਿਹੜੀ ਕੰਟਰੀਬਿਊਸ਼ਨ ਆ ਤੁਹਾਨੂੰ ਅਸੀਂ ਇਹ ਨਾ ਸੋਚੀਏ ਕਿ ਇਹਦਾ ਕਿੰਨਾ ਦਸ਼ਾਪ ਹੋ ਜਾ। ਹਰ ਕਿਸੇ ਨੇ ਅਗਰ ਅਸੀਂ ਆਪਣੇ ਮਨ ਜੀ ਦਾ ਅਗੇ ਨਹੀਂ ਕੱਢੋ ਪਰ ਮੈਂ ਨਸ਼ਾਰੀ ਕਰਦਾ ਤੇ ਆਪਣੇ ਆਲੇ ਦੁਆਲੇ ਦੇ ਵਿੱਚ ਜਿਹੜੇ ਪ੍ਰਜਾ ਤੇ ਉਸ ਨੂੰ ਮੈਂ ਇਨਫੋਰਮੇਸ਼ਨ ਜਾਂ ਉਹਨੂੰ ਮੈਂ ਰਿਵਿਊਲ ਪੜਾਉਣ ਦੇ ਵਿੱਚ ਸੋਸ਼ਲ ਦੀ ਮਦਦ ਕਰੀ ਹੈ ਤੁਹਾਡੀ ਦੇਖੋ ਹੀ ਇਨਫੋਰਮੇਸ਼ਨ ਆਡੀਅਰ ਸਾਡੇ ਕੋਲ ਅਸੀਂ ਵੈਰੀਫਾਈ ਵੀ ਕਰਦੇ ਹਾਂ ਵੀ ਇਸ ਵੀਰ ਰੱਖਦੇ ਆ ਕਿਸੇ ਵੀ ਆਈਡੈਂਟੀਟੀ ਇਸੀ ਵੈਰੀ ਦਸਰੇ ਬਟ ਵਟ ਏਵਰ ਉਪਰ ਨਾਲ ਵਟ ਏਵਰ ਐਫਰਟ ਛੋਟਾ ਛੋਟਾ ਐਫਰਟ ਵੀਰਸ ਜੈਮੀਨਾ ਆਪਣਾ ਉਹ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਹੈਲਪ ਕਰਦਾ ਹੈ ਐਂਡ ਬਾਡੀ ਹੈਸ ਬੀਨ ਆਲਸੀ ਜਿਹੜੇ ਕਲਾਈਂਟਸ ਨੇ ਜਿਹੜੀ ਉਹ ਚੁੱਕੇ ਨਮਾ ਵੇਚ ਰਹੇ ਹੈਗੇ ਜਾਂ ਤੁਹਾਨੂੰ ਲੱਗਦਾ ਕਿ ਕੁਝ ਨਸਰੀਆ ਵੀ ਵੇਚ ਰਹੇ ਹੈਗੇ ਤਾਂ ਪਲੀਜ਼ ਨੂੰ ਸ਼ੇਅਰ ਦਿ ਇਨਫੋਰਮੇਸ਼ਨ ਵੀ ਦਸ ਅਸੀਂ ਉਹਦੇ ਵੀਰੀਫਾਈ ਕਰਕੇ ਅਪਰੂਵ ਕਰਾਨੇ ਹੈਂ ਅਰ ਰਿਜ਼ਲਟਸ ਕਾਮ ਹੈਂ ਟੂ ਅੱਜ ਸਿਰਫ ਆਈ ਵਿਲ ਏਕੀ ਮੈਂ ਰੈਲੈਂਗ ਐਸੋਸੀਏਟਡ ਰੈਸ਼ਾਇਟਿਨਨ ਪਰ ਅੱਜ ਸਵੇਰੇ ਮੈਨੂੰ ਇੱਕ ਆਜਾ ਥੋੜਾ ਅਰਜੈਂਟ ਜਾਣਾ ਪਿਆ ਰਿਹਾ ਨੂੰ ਸੋ ਥੈਂਕ ਯੂ ਸੋ ਮੱਚ ਸਾਰੇ ਉਹਨਾਂ ਦਾ ਮੇਰੇ ਇੱਥੇ ਲੌਨਾਈ ਮੌਕਾ ਦੇਣ ਦਾ ਤੁਹਾਡਾ ਰੱਖੂ ਮੈਂ ਤੇ ਅੱਗੇ ਇਨ ਫਿਚਰ ਵਿੱਚ ਅਸੀਂ ਇੰਟਰੈਕਸ਼ਨਸ ਜਲਦੀ ਆ ਕਮਿੰਗ ਥੈਂਕ ਯੂ ਸੋ ਮੱਚ ਐਂਡ ਆਲ ਦਾ ਬੈਸਟ ਟੂ ਆਲ ਹਾਂਜੀ ਪ੍ਰਧਾਨ ਜੀ ਅੱਜ ਦੇ ਪ੍ਰੋਗਰਾਮ ਬਾਰੇ ਅੱਜ ਸਰਬਨੋਜਨ ਸਭਾ ਰਿਸਟਰ ਪਗਵਾੜਾ ਸਰਬਨੋਜਨ ਬਿਰਦੇ ਸੋਸਾਇਟੀ ਪਗਵਾੜਾ ਅਤੇ ਨਹਿਰੂ ਜੁਬਾ ਕੇਂਦਰ ਦੇ ਸਹਿਯੋਗ ਦੇ ਨਾਲ ਅੱਜ ਬਲਡ ਐਂਟੀ ਡਰਗ ਡੇ ਦੇ ਮੌਕੇ ਦੇ ਉੱਤੇ ਇੱਕ ਜਿਹੜਾ ਸਮਾਗਮ ਆ ਕੋ ਬਲੱਡ ਬੈਂਕ ਅਰਗੋਮੰਦਨਗਰ ਵਿਖੇ ਕਰਵਾਇਆ ਗਿਆ ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਮੈਡਮ ਸੁਪਿੰਦਰਪੌਰ ਪੱਟੀ ਐਸਪੀ ਪਗਵਾੜਾ ਔਰ ਉਹਨਾਂ ਦੇ ਨਾਲ ਨਾਇਬ ਸੇਂਦਾਰ ਸਰਦਾਰ ਮਨਦੀਪ ਸਿੰਘ ਪਗਵਾੜਾ ਔਰ ਐਡੀਸ਼ਨਲ ਐਸ.ਆਈ ਪਾਵਰ ਕਾਮ ਦੇ ਸ਼੍ਰੀ ਹਰਦੀਪ ਕੁਮਾਰ ਜੀ ਸਿਵਲ ਹਸਪਤਾਲ ਤੋਂ ਐਸ.ਐਮ.ਓ ਪਗਵਾੜਾ ਅਕੀਲ ਆਮਪੀਅਨ ਸਰਦਾਰ ਤ੍ਰਿੰਦਰ ਸਿੰਘ ਜੀ ਛੋਡੀ ਔਰ ਸਦਵਾਗੀ ਰੋਗਾਂ ਦੇ ਮਾਰ ਡਾਕਟਰ ਸੰਜੀਵ ਲੋਚਨ ਜੀ ਔਰ ਤਮਾਮ ਜਿੰਨੇ ਵੀ ਮੈਂਬਰ ਇਥੇ ਸੰਤੋਸ਼ ਕੁਮਾਰ ਜੀ ਗੋਗੀ ਜਤਿੰਦਰ ਸਿੰਘ ਜੀ ਗੁੰਦੀ ਕਰੋਨਾ ਦੇ ਨਾਲ ਸਰਪਰ ਗੁਰਾਮ ਜੀ ਸਭਾ ਇਥੇ ਪਹੁੰਚੇ ਆ ਔਰ ਉਹਨਾਂ ਨੂੰ ਜੀ ਆਇਆਂ ਵੀ ਹੈ ਔਰ ਜਿਹੜਾ ਅੱਜ ਨਸ਼ਾ ਖੋਰੀ ਵਿਰੁੱਧ ਜਿਹੜਾ ਇਹ ਵਿਸ਼ੇਸ਼ ਮਿਹੜਾ ਸੀਗਾ ਉਸ ਮੌਕੇ ਤੇ ਅੱਜ ਲੋਕਾਂ ਨੂੰ ਜਾਗਰੂਤ ਕੀਤਾ ਗਿਆ ਕਿ ਕਿਸ ਤਰ੍ਹਾਂ ਆਪਾਂ ਨਸ਼ੇ ਤੋਂ ਬਚਿਆ ਜਾ ਸਕਦਾ ਔਰ ਕਿਸ ਤਰ੍ਹਾਂ ਆਪਾਂ ਸਰਕਾਰ ਦੇ ਮੋਹਮ ਦੇ ਵਿੱਚ ਆਪਾਂ ਯੋਗਦਾਨ ਪਾ ਸਕਦੇ ਆ ਔਰ ਸਰਬਨੌਜਾ ਸਭਾ ਇਸ ਤਰ੍ਹਾਂ ਹੀ ਜਿਹੜੇ ਇਹ ਕਾਰਜ ਜਿਹੜੀਆਂ ਨਸ਼ੇ ਦੇ ਖਿਲਾਫ ਹੋਏ ਹੋਏ ਚੱਲਦੀ ਬੁੱਕੂਗੀ ਔਰ ਗਾਂ ਵੀ ਜਿਹੜੇ ਬੱਚੇ ਨਸ਼ਾ ਕਰਦੇ ਉਹਨਾਂ ਨੂੰ ਵੇਅਰ ਕਰਕੇ ਨਸ਼ਾ ਕਸ਼ਰਾਉ ਕੇਂਦਰ ਛੱਡਿਆ ਜਾਊਗਾ ਔਰ ਸਰਕਾਰ ਦੇ ਨਾਲ ਬਤੋ ਬਤ ਜਿਹੜਾ ਸਹਿਯੋਗ ਕੀਤਾ ਜਾਊਗਾ ਅੱਜ ਇਸ ਮੌਕੇ ਤੇ ਪਹੁੰਚੀਆਂ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਦਾ ਜਿਨ੍ਹਾਂ ਦੇ ਵਿੱਚ ਪ੍ਰਿੰਸੀਪਲ ਗਰਮੀਤ ਪੜਾਈ ਜੀ ਔਰ ਰਮਨ ਨਹਿਰਾ ਜੀ ਜਿੰਨੇ ਵੀ ਪ੍ਰਬੰਧਕ ਸੱਜੇ ਪਹੁੰਚੇ ਨੇ ਲੜਕੀਆਂ ਦਾ ਔਰ ਸਾਰਾ ਪੰਚਾਇਤ ਸਰਪੰਚਾ ਦਾ ਸਾਰਿਆਂ ਦਾ ਪੱਤਰਕਾਰ ਵੀਰਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿਉਂਕਿ ਇਸੇ ਤਰ੍ਹਾਂ ਹੀ ਮੌਮ ਜਿਹੜੀ ਹੈ ਨਸ਼ੇ ਦੇ ਖਿਲਾਫ ਜਾਰੀ ਰਹੇਗੀ ਸਰਮਨੋਜ ਸਾਬ ਪਹਿਲਾਂ ਵੀ ਇਸ ਤਰ੍ਹਾਂ ਹੀ ਜਿਹੜੇ ਪ੍ਰੋਗਰਾਮ ਕਰਦੇ ਆ ਰਹੇ ਆ ਅੱਜ ਵੀ ਇਹ ਜਿਹੜੀ ਮੁਹਿੰਮ ਦਾ ਆਗਾਜ਼ ਕੀਤਾ ਹੈ ਮੈਡਮ ਐਸਪੀ ਪੱਟੀ ਦੇ ਨਾਲ ਔਰ ਇਸ ਮੌਕੇ ਪੰਜਾਬ ਪੁਲਿਸ ਦੇ ਨਾਲ ਰਲ ਕੇ ਇੱਕ ਸਟicker ਵੀ ਰੀਲੀਜ਼ ਕੀਤਾ ਗਿਆ ਲੋਕਾਂ ਨੂੰ ਜਾਗਰੂਤ ਕਰਨ ਲਈ ਨਸ਼ਿਆਂ ਦੇ ਖਿਲਾਫ ਇਸ ਕੋ ਇਹ ਜਿਹੜਾ ਸਟicker ਆ ਵੱਖ-ਵੱਖ ਜਗ੍ਹਾ ਤੇ ਜਿੱਥੇ ਲੋਕੀ ਜ਼ਿਆਦਾ ਇਹਨੂੰ ਪੜ ਸਕਣ ਉਹ ਲਾਇਆ ਜਾਊਗਾ ਔਰ ਇਸ ਮਹਿੰਮ ਨੂੰ ਹੋਰ ਤੇਜ਼ ਕੀਤਾ ਜਾਊਗਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਕਾਈ ਸਰ ਅੱਜ ਦੇ ਪ੍ਰੋਗਰਾਮ ਬਾਰੇ ਅੱਜ ਸਰ ਨੌਜਵਾਨ ਸਭਾ ਫਗਵਾੜਾ ਅਤੇ ਨਹਿਰੂ ਯੁਵਾ ਕੇਂਦਰ ਕਪੂਰਥਲਾ ਵੱਲੋਂ ਨਸ਼ਾ ਵਿਰੋਧੀ ਸੈਮੀਨਾਰ ਕੀਤਾ ਗਿਆ ਜਿਹਦੇ ਵਿੱਚ ਸ਼ਹਿਰ ਦੀਆਂ ਮਹਾਨ ਸ਼ਖਸੀਤਾਂ ਉਹਨਾਂ ਨੇ ਹਾਜ਼ਰੀ ਭਰੀ ਔਰ ਸਾਡਾ ਸਭ ਤੋਂ ਵੱਡਾ ਮਕਸਦ ਇਹ ਹੀ ਆ ਕਿ ਇਸ ਨਸ਼ੇ ਦੇ ਛੇਵੇਂ ਦਰਿਆ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ ਹੈ ਉਹਦੇ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਕਿਤੇ ਵੀ ਕੋਈ ਸ਼ਰਾਬਤੀ ਅੰਸਦ ਨਸ਼ਾ ਵੇਚਦਾ ਜਾਂ ਖਰੀਦਦਾ ਜਾਂ ਕਿਸੇ ਤਰ੍ਹਾਂ ਦੀ ਸ਼ਰਾਬਤ ਕਰਦਾ ਸਾਡੇ ਬੱਚਿਆਂ ਨੂੰ ਭੁਗੜਾ ਕਰਦਾ ਤਾਂ ਉਸ ਦੀ ਜਾਣਕਾਰੀ ਐਸਪੀ ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਔਰ ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੇ ਆਪਣੇ ਬੱਚਿਆਂ ਨੂੰ ਰਾਤਾਂ ਨੂੰ ਬਾਹਰ ਜਾਣ ਤੋਂ ਰੱਖੋ ਗਤਜਗਤ ਜਨ ਦੇ ਲੋਕੋ ਮਾਪੇ ਦਾ ਜ਼ਿੰਮੇਵਾਰੀ ਬਣਦੀ ਆ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ ਅਸੀਂ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਦੇ ਉੱਪਰ ਨਾ ਸੁਟੀ ਹੈ ਔਰ ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਵੀ ਨਸ਼ਾ ਜਿਹੜਾ ਆ ਬਾਜ਼ਾਰ ਦੇ ਅੰਦਰ ਕੋਈ ਵਿਕ ਰਿਹਾ ਵਾ ਚਾਹੇ ਉਹ ਚਿੱਟਾ ਦਾ ਹੋਵੇ ਚਾਹੇ ਕੋਈ ਉਫੀਮ ਹੋਵੇ ਚਾਹੇ ਸੋਵੇ ਗਾਂਜਾ ਹੋਵੇ ਜਾਂ ਕੋਈ ਮੈਡੀਕਲ ਅਸ਼ਾ ਉਸ ਦੀ ਵੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਔਰ ਸਭ ਨੂੰ ਬੇਨਤੀ ਕਰਦਾ ਕਿ ਇਸ ਛੇਵੇਂ ਦਿਨਾਂ ਨੂੰ ਖਤਮ ਕਰਨ ਲਈ ਸਭ ਤੋਂ ਵੱਡਾ ਜਿਹੜਾ ਰੋਲ ਆ ਸਾਹਿਬ ਦਾ ਵਾ ਔਰ ਜਿੰਨਾ ਵੀ ਸਾਹਿਤ ਸਾਡੇ ਸਮਾਜ ਵਿੱਚ ਫੰਡਿਆ ਜਾਵੇਗਾ ਉਨਾ ਵਧੀਆ ਬੱਚਿਆਂ ਨੂੰ ਸਪੋਰਟਸ ਵੱਲ ਪ੍ਰੇਰਿਤ ਕਰੋ ਬੱਚਿਆਂ ਨੂੰ ਚੰਗਾ ਲਿਟਰੇਚਰ ਪੜਨ ਲਈ ਪ੍ਰੇਰਿਤ ਕਰੋ ਬੱਚਿਆਂ ਨੂੰ ਚੰਗੀ ਸੰਗਤ ਦੇ ਵਿੱਚ ਭੇਜੋ ਮਾੜੀ ਸੰਗਤ ਤੋਂ ਦੂਰ ਰੱਖੋ ਇਸ ਕਰਕੇ ਸਾਰੇ ਸਮਾਜ ਦਾ ਵੀ ਇੱਕ ਬਹੁਤ ਵੱਡਾ ਇੱਕ ਉਪਰਾਲਾ ਬਣਦਾ ਕਿ ਆਪਾਂ ਇਸ ਛੇਵੇਂ ਦਰਿਆ ਨੂੰ ਖਤਮ ਕਰਕੇ ਅੱਗੇ ਵਧੀਏ ਕਿਉਂਕਿ ਜਿਹੜਾ ਸਾਡਾ ਪੰਜਾਬ ਆ ਉਹ ਬਹੁਤ ਪਿੱਛੇ ਜਾ ਚੁੱਕਾ ਵਾ ਉਸ ਨੂੰ ਅੱਗੇ ਲੈ ਜਾਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਵੇਗਾ ਜਿਸ ਤਰ੍ਹਾਂ ਸਲ ਨੌਜਵਾਨ ਸਭਾ ਕੰਮ ਕਰ ਰਹੀ ਆ ਪਿਛਲੇ 34 ਸਾਲ ਤੋਂ ਲਗਾਤਾਰ ਲੋਕਾਂ ਦੇ ਵਿੱਚ ਰਹੀ ਹੈ ਮੈਂ ਤਾਂ ਇਹ ਕਹਿੰਦਾ ਜਿੱਥੇ ਸੀ ਇਹਨਾਂ ਦਾ ਸਲਮਾਨ ਜਿੰਨਾ ਵੀ ਕਰ ਲਈਏ ਬਹੁਤ ਘੱਟ ਆ ਕਿਉਂਕਿ ਇਹ ਆਪਣਾ ਪੈਸਾ ਖਰਚ ਕਰਕੇ ਆਪਣਾ ਟਾਈਮ ਦੇ ਕੇ ਸਮਾਜ ਦੇ ਲਿਖੇ ਲਾ ਰਹੀ ਹੈ ਔਰ ਮੈਂ ਸਰਕਾਰ ਨੂੰ ਵੀ ਚਾਹੁੰਦਾ ਕਿ ਇਹਨਾਂ ਦੇ ਮੋਢੇ ਨਾਲ ਮੋਢਾ ਲਾਇਆ ਜਾ ਸਕੇ ਔਰ ਇਹਨਾਂ ਦੀ ਜਿੰਨੀ ਸਹਾਇਤਾ ਉਹ ਕੀਤੀ ਜਾ ਸਕੇ ਕਿਉਂਕਿ ਸਾਡੇ ਬੱਚਿਆਂ ਦੇ ਫਿਊਚਰ ਨੂੰ ਭਵਿੱਖ ਨੂੰ ਬਚਾਉਣ ਦੇ ਲਈ ਇਹ ਸਾਰੀ ਟੀਮ ਜਿਹੜੀ ਹੈ ਲਗਾਤਾਰ ਆਪਣਾ ਕੰਮ ਕਰ ਰਹੀ ਹੈ ਇਸ ਕਰਕੇ ਸਭ ਨੂੰ ਬੇਨਤੀ ਆ ਕਿ ਆਓ ਆਪਾਂ ਚੰਗੇ ਸਾਥਨਾ ਜੁੜੀਏ ਚੰਗੇ ਪਾਸੇ ਲੱਗिए ਚੰਗੀ ਸੰਗਤ करिए और ਧਾਰਮਿਕ ਸੰਸਥਾਵਾਂ ਤੋਂ ਚੰਗੀ ਪ੍ਰੇਰਣਾ ਲਈਏ ਹਰ ਧਰਮ ਦਾ ਜਸਤਕਾਰ ਕਰੀਏ ਇਸ ਕਰਕੇ ਬੇਨਤੀ ਆਓ ਦਰਾਲ ਮਿਲ ਕੇ ਨਸ਼ੇ ਦੀ ਛੇਵਦਨਿਆ ਨੂੰ ਖਤਮ ਕਰਨ ਦੇ ਲਈ ਚੰਗਾ ਉਦਮ ਕਰੀਏ ਚੰਗਾ ਉਪਰਾਲਾ ਕਰੀਏ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ